ਦੋਸਤੋ, 2015 ਦੇ ਵਿੱਚ ਸਰਕਾਰ ਦੁਆਰਾ ਇੱਕ ਸਕੀਮ ਚਲਾਈ ਗਈ ਸੀ, ਬੇਟੀ ਬਚਾਓ ਬੇਟੀ ਪੜ੍ਹਾਓ। ਇਹਦਾ ਪਰਪਸ ਇਹ ਸੀ ਕਿ ਭਾਰਤ ਦੇ ਵਿੱਚ ਜੋ ਲਗਾਤਾਰ ਮੇਲ ਫੀਮੇਲ ਸੈਕਸ ਰੇਸ਼ੋ ਜੋ ਹੈ ਉਹ ਘਟ ਰਹੀ ਹੈ, ਉਸ ਨੂੰ ਇੰਪਰੂਵ ਕੀਤਾ ਜਾਵੇ। ਅਤੇ ਇਸ ਦੇ ਨਾਲ ਹੀ ਨਾਲ ਦੋਸਤੋ, ਸੁਕੰਨਿਆ ਸਮਰਿੱਧੀ ਅਕਾਊਂਟ ਇੱਕ ਖਾਤਾ ਵੀ ਖੋਲ੍ਹਿਆ ਗਿਆ, ਜੋ ਕਿ 10 ਸਾਲ ਤੋਂ ਛੋਟੀ ਲੜਕੀਆਂ ਲਈ ਸੀ, ਜਿਹਦੇ ਵਿੱਚ rate of interest normal FD RD ਤੋਂ ਜ਼ਿਆਦਾ ਸੀ। ਲੇਕਿਨ ਦੋਸਤੋ, ਜੋ ਲੇਟੈਸਟ ਕੁਝ ਆਂਕੜੇ ਆਏ ਨੇ, ਖਾਸ ਤੌਰ ਤੇ ਪੰਜਾਬ ਅਤੇ ਹਰਿਆਣੇ ਦੇ, ਇਹ ਦੱਸ ਰਹੇ ਨੇ ਕਿ ਕੋਈ ਬਹੁਤਾ ਚੇਂਜ ਅੱਜ ਤੱਕ ਨਹੀਂ ਆ ਸਕਿਆ। ਹੁਣ ਜੋ ਲੇਟੈਸਟ ਆਂਕੜੇ ਸਿਵਲ ਰਜਿਸਟ੍ਰੇਸ਼ਨ ਸਿਸਟਮ ਦੁਆਰਾ ਆਏ ਨੇ, ਇਹਦੇ ਵਿੱਚੋਂ ਖਾਸ ਤੌਰ ਤੇ ਪੰਜਾਬ ਦੇ ਦੋ ਤਿੰਨ ਡਿਸਟ੍ਰਿਕਟਸ ਦੀ ਗੱਲ ਕੀਤੀ ਹੈ। ਹਾਲਾਂਕਿ ਅਸੀਂ ਓਵਰਆਲ ਦੇਖੀਏ, 2023 ਦੇ ਵਿੱਚ ਪੰਜਾਬ ਦੀ ਮੇਲ ਫੀਮੇਲ ਸੈਕਸ ਰੇਸ਼ੋ 916 ਸੀ, ਇਹ 2024 ਦੇ ਵਿੱਚ 918 ਹੋ ਗਈ ਹੈ। ਲੇਕਿਨ ਜੇ ਅਸੀਂ ਪਠਾਨਕੋਟ ਦੀ ਗੱਲ ਕਰੀਏ ਦੋਸਤੋ, ਇਹ 902 ਤੋਂ ਸਿੱਧੀ 864 ਤੇ ਚਲੀ ਗਈ। ਆਪਣਾ ਮਾਝੇ ਦਾ ਇਹ ਜੋ ਡਿਸਟ੍ਰਿਕਟ ਹੈ ਦੋਸਤੋ, ਇਸ ਦੇ ਨਾਲ ਹੀ ਜੋ ਗੁਰਦਾਸਪੁਰ ਹੈ, ਪਠਾਨਕੋਟ ਗੁਰਦਾਸਪੁਰ ਤੋਂ ਹੀ ਬਣਿਆ ਸੀ, ਗੁਰਦਾਸਪੁਰ ਦੇ ਵਿੱਚ ਵੀ ਜੋ ਹੈ ਇਹ 888 ਹੈ ਜੀ। ਇੱਥੇ ਖਾਸ ਤੌਰ ਤੇ ਪੰਜਾਬ ਦੀ IT city ਕਹੀ ਜਾਣ ਵਾਲੀ ਮੋਹਾਲੀ ਸਿਟੀ ਹੈ ਨਾ, ਆਪਾਂ ਕਹਿੰਦੇ ਹਾਂ ਕਿ ਬਈ ਸਭ ਤੋਂ ਜ਼ਿਆਦਾ ਅਰਬਨਾਈਜ਼ਡ ਇੱਥੇ ਨੇ ਲੋਕ, ਜ਼ਿਆਦਾ ਪੜ੍ਹੇ ਲਿਖੇ ਲੋਕ ਨੇ, ਇੱਥੇ ਮੇਲ ਫੀਮੇਲ ਸੈਕਸ ਰੇਸ਼ੋ ਵੀ ਕਾਫੀ ਜ਼ਿਆਦਾ ਘਟ ਕੇ ਜੋ ਪਹਿਲਾਂ 963 ਸੀ, ਸਿਰਫ 916 ਹੀ ਰਹਿ ਗਈ। ਤਾਂ ਸਰਕਾਰ ਦੇ ਬਹੁਤ ਸਾਰੇ ਦਾਅਵੇ ਜੋ ਹੈ ਇਹ ਦੋਸਤੋ ਖਾਰਿਜ ਹੁੰਦੇ ਨੇ। ਇੱਥੇ 2014 ਦੇ ਵਿੱਚ ਇਵਨ ਸਰਕਾਰ ਦੁਆਰਾ ਇੱਕ ਐਕਟ ਵੀ ਆਇਆ ਸੀ, ਜਿਹਨੂੰ ਅਸੀਂ PNDT act ਬੋਲਦੇ ਹਾਂ, Pre Conception and Pre Natal Diagnostic Technique Act। ਦੋਸਤੋ, ਇਹ ਜੋ ਐਕਟ ਸੀ, ਇਸ ਦਾ ਸੈਕਸ਼ਨ 27 ਕਹਿੰਦਾ ਹੈ ਕਿ ਜੇ ਕਿਸੇ ਵੀ ਤਰੀਕੇ ਨਾਲ ਕੋਈ ਫੀਮੇਲ ਫੋਰਟੀਸਾਈਡ ਦੇ ਵਿੱਚ ਇਨਵੋਲਵ ਹੈ ਜਾਂ ਜੈਂਡਰ ਰਿਵੀਲ ਦੇ ਵਿੱਚ ਇਨਵੋਲਵ ਹੈ, ਤਾਂ ਉਸ ਨੂੰ ਨੋਨ ਬੇਲੇਬਲ ਸਜ਼ਾ ਵੀ ਹੋ ਸਕਦੀ ਹੈ। ਲੇਕਿਨ ਕੀ ਰੀਜ਼ਨਸ ਨੇ ਕਿ ਮੇਲ ਫੀਮੇਲ ਸੈਕਸ ਰੇਸ਼ੋ ਇੰਪਰੂਵ ਹੋ ਹੀ ਨਹੀਂ ਰਹੀ? ਦੋਸਤੋ, ਇੱਥੇ ਇਹ ਵੀ ਹੈ ਕਿ ਸਮਾਜ ਦੇ ਵਿੱਚ ਜਦੋਂ ਤੱਕ ਇੱਕ ਜਾਗਰਤੀ ਨਹੀਂ ਆਉਂਦੀ, ਜਿਵੇਂ ਕਿ ਆਮ ਤੌਰ ਤੇ ਹੁੰਦਾ ਨਾ ਕਿ ਕੋਈ ਪੇਰੈਂਟਸ ਨੇ, ਮਤਲਬ ਕੋਈ ਨਿਊਲੀ ਮੈਰਿਡ ਕਪਲ ਹੈ, ਪਹਿਲਾ ਲੜਕਾ ਹੋ ਗਿਆ ਤਾਂ ਫਿਰ ਉਹ ਦੂਜੇ ਜੋ ਹੈ ਬੱਚੇ ਦੀ ਤਰਫ ਨਹੀਂ ਜਾਂਦੇ, ਜਾਂ ਫਿਰ ਹਜੇ ਵੀ ਲੁਕੇ ਛਿਪੇ ਤਰੀਕੇ ਨਾਲ ਹਜੇ ਵੀ ਫੀਮੇਲ ਫੋਰਟੀਸਾਈਡ ਹੋ ਰਿਹਾ ਹੈ, ਜਾਂ ਹੋਰ ਕੀ ਹੋਰ ਰੀਜ਼ਨ ਕੀ ਲੱਗਦਾ, ਤੁਸੀਂ ਵੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਹੈ ਲਿਖ ਸਕਦੇ ਹੋ। ਅਤੇ ਦੋਸਤੋ, ਮੈਂ ਖਾਸ ਤੌਰ ਤੇ ਇੱਥੇ ਵੀ ਕਹਿਣਾ ਚਾਹਾਂਗਾ ਕਿ ਇਹ ਸਿਰਫ ਜੋ ਮੁੱਦਾ ਹੈ ਭਾਰਤ ਦਾ ਜਾਂ ਪੰਜਾਬ ਦਾ ਨਹੀਂ, ਅੰਤਰਰਾਸ਼ਟਰੀ ਸਤਰ ਤੇ ਵੀ ਹੈ, ਕਿਉਂਕਿ ਦੇਖੋ, ਯੂਨਾਈਟਿਡ ਨੇਸ਼ਨ ਨੇ ਸਸਟੇਨੇਬਲ ਡਿਵੈਲਪਮੈਂਟ ਗੋਲ ਜੋ ਬਣਾਏ ਨੇ 17, ਉਹਦੇ ਵਿੱਚੋਂ ਪੰਜਵਾਂ ਵੀ ਜੋ ਹੈ ਜੈਂਡਰ ਇਕੁਐਲਿਟੀ ਨਾਲ ਹੀ ਜੁੜਿਆ ਹੋਇਆ ਹੈ। ਤਾਂ ਇਸ ਦੇ ਉੱਪਰ ਸਾਨੂੰ ਜ਼ਰੂਰ ਸੋਚਣਾ ਵੀ ਚਾਹੀਦਾ ਹੈ। ਬਾਕੀ ਪੇਪਰ ਲਈ ਤਾਂ ਇੰਪੋਰਟੈਂਟ ਹੈ ਹੀ ਹੈ।